ਸਵਾਗਤ ਹੈ ਜੀ gurmat sedhan channel ਦੇ ਉੱਤੇ, ਤੁਸੀਂ ਸੁਣ ਰਹੇ ਹੋ। ਪੰਥ ਪੰਜਾਬ ਦੀਆਂ ਵਿਚਾਰਾਂ ਜਿਹੜੀਆਂ ਹਮੇਸ਼ਾ ਹੀ ਕਰੰਟਲੀ ਇਸ਼ੂ ਹੁੰਦੇ ਨੇ, ਜਾਂ ਕਹਿ ਲਓ ਵੀ ਆਪਾਂ ਭਖ ਰਹੇ ਮੁੱਦੇ ਹੁੰਦੇ ਨੇ, ਉਹਦੇ ਬਾਰੇ ਵਿਚਾਰ ਕਰਨੀ ਹੁੰਦੀ ਹੈ। ਅਤੇ ਜਿਵੇਂ ਕਿ ਪੰਥ ਦੇ ਅੰਦਰ ਬਹੁਤ ਹੀ ਜਿਹੜਾ ਇਸ ਵੇਲੇ ਭਖਵਾਂ ਮੁੱਦਾ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੂੰ ਦੋ ਦਸੰਬਰ ਨੂੰ ਸਜ਼ਾ ਲੱਗ ਧਾਰਮਿਕ ਸੁਣਾਈ ਗਈ ਅਕਾਲ ਤਖਤ ਸਾਹਿਬ ਤੋਂ, ਤੋਂ ਉਸ ਤੋਂ ਬਾਅਦ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ sukhbir singh badal, ਸਾਬਕਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਾਦਲ ਸਾਹਿਬ ਦੇ ਆਪਣੇ ਕਹਿਣ ਮੁਤਾਬਕ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਅਸਤੀਫਾ ਦੇ ਦਿੱਤਾ ਹੈ, ਇਸ ਲਈ ਹਾਲਾਂਕਿ ਉਹ ਕਾਨੂੰਨਨ ਤੌਰ 'ਤੇ ਉਹਨਾਂ ਦੀ ਵਰਕਿੰਗ ਕਮੇਟੀ ਵਿੱਚ ਉਹ ਪਾਸ ਨਹੀਂ ਹੋਇਆ, ਲਟਕ ਰਿਹਾ। ਸੋ ਉਹਨਾਂ ਦੇ ਬਾਹਰ ਡਿਊਟੀ 'ਤੇ ਬੈਠੇ ਦੌਰਾਨ ਜਿਹੜੀ ਸੇਵਾ ਭੁਗਤ ਰਹੇ ਸੀ, ਜਿਹੜਾ ਹਮਲਾ ਹੁੰਦਾ, ਉਸ ਦਾ ਸਿੱਧਾ ਨਾਮ ਭਾਈ ਨਰਾਇਣ ਸਿੰਘ ਚੌੜਾ 'ਤੇ ਹੈ। ਉਹਨਾਂ ਨੂੰ ਮੌਕੇ 'ਤੇ ਗ੍ਰਿਫਤਾਰ ਵੀ ਕੀਤਾ ਗਿਆ। ਅਤੇ ਇਹ ਜਿਹੜੀ ਘਟਨਾ ਹੁੰਦੀ ਹੈ, ਇਸ ਦੀ ਚੁਫੇਰਿਓਂ ਨਿੰਦਾ ਹੁੰਦੀ ਹੈ। ਉਸ ਤੋਂ ਬਾਅਦ ਇਸ ਨੈਰੇਟਿਵ ਨੂੰ, ਇਸ ਰੌਲੇ ਨੂੰ ਇੰਨਾ ਜ਼ਿਆਦਾ ਹਾਈਲਾਈਟ ਕਰ ਦਿੱਤਾ, ਜਿਹੜਾ ਕਿ ਚਰਚਾ ਦਾ ਵਿਸ਼ਾ ਹੋਣਾ ਚਾਹੀਦਾ ਸੀ। ਇਹਨਾਂ ਨੂੰ ਕਿਵੇਂ ਤਨਖਾਹ ਲੱਗੀ ਹੈ, ਕਿਹੜੇ ਕਿਹੜੇ ਮੁੱਦੇ ਵਿਸਰ ਗਏ ਨੇ, ਕਿਹੜੇ ਕਿਹੜੇ ਮੁੱਦਿਆਂ 'ਤੇ ਹੁਣ ਅੱਗੋਂ, ਜਿਵੇਂ ਕਿ ਪੈਸਿਆਂ ਦਾ ਵਸੂਲੀ ਇਹਨਾਂ ਨੂੰ ਕਿਹਾ ਸੀ, ਹੁਣ ਉਹ ਪੈਸੇ ਕੌਣ ਦੇਊ, ਕਦੋਂ ਆਉਣਗੇ, ਅਤੇ ਹੁਣ ਆਹ ਫਲਾਣਾ ਮੁੱਦਾ, ਜਿਵੇਂ ਕਿ ਪੰਜ ਪਿਆਰੇ ਸਾਹਿਬਾਨ ਉਸ ਵੇਲੇ ਬਰਖਾਸਤ ਕੀਤੇ ਸੀ, ਉਹਨਾਂ ਦੀ ਕੋਈ ਗੱਲ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ, ਕੋਈ ਗੱਲਾਂ ਤਾਂ ਇੱਦਾਂ ਚੱਲਣੀਆਂ ਸੀ। ਹੁਣ ਨਵੀਂ ਭਰਤੀ ਕਿਵੇਂ ਹੋਊਗੀ, ਕੌ ਕਿਵੇਂ ਕਿਵੇਂ ਚੁਣਿਆ ਜਾਊਗਾ, ਇਹ ਸਾਰੀਆਂ ਗੱਲਾਂ। ਪਰ ਇਹ ਸਭ ਕੁਛ ਬੰਦ ਹੋ ਕੇ ਅਤੇ ਇੱਕ ਜਿਹੜਾ ਵੱਡਾ ਮੁੱਦਾ ਇਹੀ ਹੈ ਕਿ ਵੀ ਜਿਹੜੀ ਪੰਜਾਬ ਸਰਕਾਰ ਆ ਅਤੇ ਜਾਂ ਪੁਲਿਸ ਦੇ ਅਫਸਰ ਨੇ, ਉਹਨਾਂ ਨੇ sukhbir singh badal 'ਤੇ ਹਮਲਾ ਕਰਵਾ ਤਾ। ਹਮਲਾ ਬਸ ਇਹੀ ਚਰਚਾ ਦੇ ਵਿੱਚ ਆ। ਪਰ ਜਦੋਂ ਇਹ ਘਟਨਾ ਵਾਪਰਦੀ ਹੈ, ਕਾਨੂੰਨ ਦੇ ਮੁਤਾਬਕ ਸਭ ਤੋਂ ਪਹਿਲਾਂ ਜਿਸ ਦੇ ਘਰ, ਜਿਸ ਦੇ ਇਲਾਕੇ ਵਿੱਚ, ਜਿਸ ਦੇ ਖੇਤਰ 'ਚ ਇਹ ਘਟਨਾ ਵਾਪਰਦੀ ਹੈ, ਉੱਥੋਂ ਦਾ ਮਾਲਕ ਐਫ ਆਈ ਆਰ ਕਰਾਉਂਦਾ। ਜਿਸ ਉੱਤੇ ਇਹ ਵਾਰਦਾਤ ਹੁੰਦੀ ਹੈ, ਉਹ ਬੰਦਾ ਆਪ ਆਪਣੀ ਐਪਲੀਕੇਸ਼ਨ ਦਿੰਦਾ ਅਤੇ ਇਸ ਤਰ੍ਹਾਂ ਇਹ ਹੁੰਦਾ ਹੈ। ਉਹਨਾਂ ਦੀ ਆਪਣੀ ਕੋਈ ਲੀਗਲ ਟੀਮ ਵੀ ਹੋ ਸਕਦੀ ਹੈ, ਕੋਈ ਵਕੀਲ ਰਾਹੀਂ ਵੀ ਹੋ ਸਕਦਾ।
ਪਰ ਇੱਥੇ ਕੀ ਹੁੰਦਾ ਹੈ, ਅਕਾਲ ਤਖਤ ਸਾਹਿਬ ਤੋਂ ਬਾਹਰ ਡਿਊਟੀ ਦਰਬਾਰ ਸਾਹਿਬ ਦੀ ਬਾਹਰ ਇਹ ਸਾਰਾ ਖੇਤਰ ਐਸ ਜੀ ਪੀ ਸੀ ਦਾ ਹੈ। ਫਰਜ਼ ਬਣਦਾ ਸੀ ਐਸ ਜੀ ਪੀ ਸੀ ਦੇ ਮੈਨੇਜਰ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਸ਼੍ਰੋਮਣੀ ਕਮੇਟੀ ਦੇ ਸਕੱਤਰ, ਸੈਕਟਰੀ, ਇਹ ਜਾਂ ਸਭ ਤੋਂ ਵੱਡਾ ਫਰਜ਼ ਬਣਦਾ ਸੀ sukhbir singh badal ਵੱਲੋਂ, ਕਿਉਂਕਿ ਉਹਨਾਂ 'ਤੇ ਹਮਲਾ ਹੋਇਆ, ਉਹਨਾਂ ਦਾ ਦਾਅਵਾ। ਇਹਨਾਂ ਸਾਰਿਆਂ ਵਿੱਚੋਂ ਕਿਸੇ ਨੇ ਵੀ ਆਪਣੇ ਵੱਲੋਂ ਐਫ ਆਈ ਆਰ ਨਹੀਂ ਕਰਵਾਈ, ਜਦ ਕਿ ਸ਼੍ਰੋਮਣੀ ਕਮੇਟੀ ਬਹੁਤ ਮੂਹਰੇ ਹੋ ਕੇ ਵੱਡੇ ਵੱਡੇ ਵਫਦ ਲਿਜਾ ਕੇ ਕਦੇ ਅਕਾਲ ਤਖਤ ਸਾਹਿਬ ਨੂੰ, ਕਦੇ ਪ੍ਰਸ਼ਾਸਨ ਨੂੰ, ਮੀਡੀਆ ਨੂੰ ਇਹ ਕਹਿ ਰਹੇ ਨੇ ਕਿ ਵੀ ਆਹ ਹੋਣਾ ਚਾਹੀਦਾ, ਨਰਾਇਣ ਸਿੰਘ ਚੌੜਾ ਨੂੰ ਛੇਕ ਦੇਣਾ ਚਾਹੀਦਾ, ਆਹ ਬੰਦੇ ਦੀ ਪੜਤਾਲ ਕਰੋ, ਉਹ ਬੰਦਾ ਵੀ ਸ਼ਾਮਲ ਸੀ, ਆਹ ਪੰਜਾਬ ਸਰਕਾਰ ਦਾ ਦੋ ਦੋਸ਼ ਆ, ਫਲਾਣੇ ਅਫਸਰ ਦਾ ਦੋਸ਼ ਆ, ਉਹ ਸਾਰਾ ਕੁਛ ਇਹ ਤਾਂ ਕਰ ਰਹੇ ਨੇ। ਅਤੇ ਉਹ ਨਾਲ ਕਹਿ ਰਹੇ ਨੇ ਕਿ ਜੀ ਸਰਕਾਰ ਨੇ ਛੇ ਘੰਟੇ ਲੇਟ ਐਫ ਆਈ ਆਰ ਕਿਉਂ ਦਰਜ ਕੀਤੀ, ਐਫ ਆਈ ਆਰ ਵਿੱਚ ਆਹ ਕੁਛ ਕਿਉਂ ਨਹੀਂ ਲਿਖਿਆ, ਐਫ ਆਈ ਆਰ ਵਿੱਚ ਉਹ ਕੁਛ ਕਿਉਂ ਨਹੀਂ ਲਿਖਿਆ। ਕਿਉਂਕਿ ਐਫ ਆਈ ਆਰ ਦੇ ਅੰਦਰ ਇਹ ਗੱਲ ਦਰਸਾਈ ਗਈ ਹੈ, ਜਿਹੜੀ ਕਹਾਣੀ ਬਣਾ ਕੇ, ਕਿ ਜੀ ਉੱਥੇ ਭਾਈ sukhbir singh badal ਉਹ ਬੈਠੇ ਹੋਏ ਸੀ, ਸੇਵਾ ਭੁਗਤਾ ਰਹੇ ਸੀ, ਧਾਰਮਿਕ ਸਜ਼ਾ, ਅਤੇ ਸੰਗਤ ਦਾ ਬਹੁਤ ਆਵਾ ਜਾਵਾ ਸੀ। ਉਸ ਸੰਗਤ ਦੇ ਵਿੱਚੋਂ ਹੀ ਕਿਸੇ ਬੰਦੇ ਨੇ ਲੰਘਦੇ ਨੇ ਜਿਹੜਾ ਉੱਥੇ ਇੱਕ ਹਥਿਆਰ ਕੱਢਿਆ ਅਤੇ ਉਹ sukhbir singh badal ਵੱਲ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਉਸ ਨੂੰ ਉੱਥੇ ਹੀ ਜਿਹੜੇ ਸੁਰੱਖਿਆ ਮੁਲਾਜ਼ਮ ਉਹਨਾਂ ਨੇ ਘੇਰਾ ਪਾ ਲਿਆ, ਜੱਫਾ ਪਾ ਲਿਆ, ਫੜ ਲਿਆ ਅਤੇ ਉਸ ਗੁੱਥਮ ਗੁੱਥੇ ਦੇ ਅੰਦਰ ਉਹ ਜਿਹੜਾ ਹਵਾਈ ਫਾਇਰ ਹੋ ਗਿਆ। ਨਾ ਕਿਸੇ ਦੇ ਸੱਟ ਲੱਗੀ, ਨਾ ਇੰਜਰੀ ਹੋਈ, ਨਾ ਨੁਕਸਾਨ ਹੋਇਆ, ਨਾ ਕੁਛ ਹੋਰ ਹੋਇਆ। ਇਸ ਤਰ੍ਹਾਂ ਇੱਕ ਕਹਾਣੀ ਬਣਾ ਕੇ ਦੱਸੀ ਗਈ ਹੈ। ਇਹ ਇਹ ਸਾਰੀ ਐਫ ਆਈ ਆਰ ਅੱਗੋਂ ਜਾ ਕੇ ਅਦਾਲਤ ਦੀ ਕਾਰਵਾਈ ਵਿੱਚ ਟਿਕਣੀ ਨਹੀਂ ਹੈ। ਇਹ ਕਮਜ਼ੋਰ ਪੱਖ ਹੈ। ਇਸ ਦਾ ਜ਼ਿੰਮੇਵਾਰ ਕੌਣ ਹੈ? ਐਫ ਆਈ ਆਰ ਕਿਹਨੇ ਕਰਵਾਉਣੀ ਹੁੰਦੀ ਹੈ ਦਰਜ? ਉਹਨਾਂ ਨੇ ਆਪ ਐਪਲੀਕੇਸ਼ਨ ਦੇਣੀ ਸੀ, ਉਹਦੇ ਵਿੱਚ ਦੱਸਣਾ ਸੀ। ਹੁਣ ਸਿਰਫ ਰੌਲਾ ਪਾਉਣ ਨਾਲ ਕੀ ਮਤਲਬ ਆ? ਦੂਜੇ ਪਾਸੇ ਪੁਲਿਸ ਕੋਰਟ ਦੇ ਵਿੱਚ ਕਹਿੰਦੀ ਹੈ ਕਿ ਜੀ ਸਾਨੂੰ S G P C C C T V footage ਨਹੀਂ ਦੇ ਰਹੀ, ਅਸੀਂ ਅੱਗੋਂ ਜਾਂਚ ਪੜਤਾਲ ਕਰਨੀ ਚਾਹੁੰਦੇ ਹਾਂ।
ਹੁਣ ਉਹ ਸਾਰੀ ਸੀ ਸੀ ਟੀ ਵੀ ਫੁਟੇਜ ਜਿਹੜੀ ਹੈਗੀ ਹੈ, ਬਿਕਰਮ ਸਿੰਘ ਮਜੀਠੀਆ ਤਾਂ ਪੁਲ ਪ੍ਰੈਸ ਨੂੰ ਹਰ ਹਰ ਪਲ ਦੀ ਵੀਡੀਓ ਕਲਿੱਪਸ ਰਿਲੀਜ਼ ਕਰ ਰਹੇ ਨੇ, ਦਰਸਾ ਰਹੇ ਨੇ, ਆਹ ਇਸ ਤਰ੍ਹਾਂ ਹੋਇਆ, ਉਹ ਇਸ ਤਰ੍ਹਾਂ ਹੋਇਆ, ਉਹਦੀ ਕੜੀਆਂ ਜੋੜ ਜੋੜ ਇੱਕ ਫਿਲਮ ਦੀ ਤਰ੍ਹਾਂ ਦਿਖਾ ਰਹੇ ਨੇ, ਪਰ ਉਹ ਪੁਲਿਸ ਨੂੰ ਦੇਣ ਤੋਂ ਇਨਕਾਰ ਹੈ ਐਸ ਜੀ ਪੀ ਸੀ ਦਾ। ਇਹ ਇਹ ਗੱਲ ਕਿੱਧਰ ਨੂੰ ਜਾਂਦੀ ਹੈ, ਇਸ ਦਾ ਬਹੁਤ ਸਾਰੇ ਲੋਕਾਂ ਦਾ ਇਸ ਉੱਤੇ ਇਤਰਾਜ਼ ਹੈ। ਅਤੇ ਇਹ ਫਿਰ ਇੱਦਾਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਆਮ ਲੋਕਾਂ ਦਾ ਕਹਿਣਾ ਹੈ ਕਿ ਨਹੀਂ ਹੋ ਸਕਦਾ, ਕਿਉਂਕਿ ਅਥੈਂਟਿਕ ਜਿਹੜੀ ਸੀ ਸੀ ਟੀ ਵੀ ਫੁਟੇਜ ਹੈ ਉਹ ਐਸ ਜੀ ਪੀ ਸੀ ਵੱਲੋਂ ਹੀ ਮੰਗ ਮੰਨੀ ਜਾਊਗੀ ਕੋਰਟ ਦੇ ਵਿੱਚ। ਜਿਵੇਂ ਕਿ ਮਾਹਿਰ ਵਕੀਲ ਚਰਚਾ ਕਰਦੇ ਨੇ, ਡਿਬੇਟਸ ਕਰ ਰਹੇ ਨੇ ਟੀ ਵੀ ਚੈਨਲਾਂ 'ਤੇ, ਉੱਥੋਂ ਸਾਨੂੰ ਸੁਣ ਕੇ ਪਤਾ ਲੱਗਦਾ। ਉਹਨਾਂ ਦੇ ਦੱਸਣ ਮੁਤਾਬਕ ਇਹ ਕਿਉਂਕਿ ਉਹ ਇੱਕ ਚੁਣੀ ਹੋਈ ਬਾਡੀ ਹੈ, ਇੱਕ ਕਾਨੂੰਨਨ ਬਾਡੀ ਹੈ, ਉਹ ਉਹਨਾਂ ਦਾ ਪ੍ਰਬੰਧ ਹੈ, ਉਹਨਾਂ ਦੇ ਦਫ਼ਤਰ ਤੋਂ ਰਿਲੀਜ਼ ਹੋਈ, ਜਾਰੀ ਹੋਈ ਚੀਜ਼ ਹੀ ਕੋਰਟ ਦੇ ਵਿੱਚ ਮੰਨੀ ਜਾਊਗੀ। ਤਾਂ ਇਹ ਸਾਰੀਆਂ ਗੱਲਾਂ ਦਾ ਨੁਕਸਾਨ ਉਹ ਜਾ ਕੇ ਕਿੱਥੇ ਹੁੰਦਾ, ਕਿਸ ਦਾ ਹੋਣਾ? sukhbir singh badal ਦਾ, ਕਿਉਂਕਿ ਕੇਸ ਵਿੱਚ ਹੋ ਬਹੁਤ ਸਾਰੀਆਂ ਮੋਰੀਆਂ ਰਹਿ ਜਾਣਗੀਆਂ ਅਤੇ ਇਹ ਇਹਦਾ ਫਿਰ ਫਾਇਦਾ ਜਾਂ ਨੁਕਸਾਨ ਕਿਸ ਨੂੰ ਹੋਣਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਤੇ ਅੱਜ ਜਿਹੜੇ ਉਹ ਹਾਲਾਤ ਨੇ ਉਹ ਸਾਨੂੰ ਦੱਸ ਰਹੇ ਨੇ ਕਿ ਨੁਕਸਾਨ ਜਿਹੜੀ ਧਿਰ ਕਹਿ ਰਹੀ ਹੈ ਕਿ ਅਸੀਂ ਪੀੜਤ ਹਾਂ, ਉਹਨਾਂ ਦਾ ਹੀ ਹੋਣਾ ਹੈ। ਇਹਦੇ ਪਿੱਛੇ ਕਿੱਦਾਂ ਦੀ ਨੀਤੀ ਕੰਮ ਕਰ ਰਹੀ ਹੈ, ਉਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ, ਕਿਉਂ ਨਹੀਂ ਉਹਨਾਂ ਨੇ ਐਫ ਆਈ ਆਰ ਕਰਾਈ, ਕਿਉਂ ਨਹੀਂ ਉਹਨਾਂ ਨੇ ਆਪ ਐਪਲੀਕੇਸ਼ਨ ਦਿੱਤੀ, ਕਿਉਂ ਨਹੀਂ ਉਹਨਾਂ ਨੇ ਉੱਥੇ ਵਕੀਲਾਂ ਦੀ ਟੀਮ ਭੇਜੀ, ਕਿਉਂ ਉਹ ਹੁਣ ਐਸ ਜੀ ਪੀ ਸੀ ਦੇ ਪ੍ਰਧਾਨ ਭਾਈ ਨਰੈਣ ਸਿੰਘ ਨੂੰ ਪੰਥ 'ਚੋਂ ਛੇਕ ਕੇ ਆਪਣੀ ਹਾਲਤ ਹੋਰ ਪਤਲੀ ਕਰਨ ਨੂੰ ਫਿਰਦੇ ਨੇ। ਅਤੇ ਇਹ ਇਹ ਸਲਾਹਾਂ ਕੌਣ ਦਿੰਦਾ ਹੈ? ਇੰਨਾ ਨੁਕਸਾਨ ਕਰਾਉਣ ਤੋਂ ਬਾਵਜੂਦ ਵੀ ਕੋਈ ਚੰਗੀ ਸਲਾਹ ਉਹਨਾਂ ਨੂੰ ਕਿਉਂ ਨਹੀਂ ਦੇ ਰਿਹਾ? ਅਤੇ ਆਮ ਟੀ ਵੀ ਦੇ ਉੱਤੇ ਇਹ ਵੀ ਚਰਚਾ ਚੱਲੀ ਹੋਈ ਹੈ ਕਿ ਅਸਲ ਵਿੱਚ ਜੇ sukhbir singh badal ਨੇ ਆਪਣਾ ਇਸ ਤੋਂ ਵੀ ਵੱਡਾ ਕੱਦ ਕਰਨਾ ਸੀ ਨਾ, ਤਾਂ ਉਹ ਖੁੱਲ੍ਹੇ ਮਨ ਨਾਲ ਇਹ ਕਹਿ ਦਿੰਦੇ ਕਿ ਮੈਂ ਗੁਰੂ ਰਾਮਦਾਸ ਦੇ ਘਰ 'ਚ ਬੈਠਾ ਸੇਵਾ ਕਰ ਰਿਹਾ, ਜਿਹੜੀ ਵੀ ਮਨਸਾ ਨਾਲ ਕਿਸੇ ਨੇ ਮੇਰੇ 'ਤੇ ਕੋਈ attack ਕੀਤਾ, ਗੁਰੂ ਸਾਹਿਬ ਜਾਣੀ ਜਾਣ ਨੇ, ਮੈਂ ਇਸ ਚੀਜ਼ ਨੂੰ ਮਾਫ ਕਰਦਾ ਹਾਂ, ਅਤੇ ਮੈਂ ਸਾਰੇ ਪੰਥ ਦਾ ਇੱਕ ਭਰਾ, ਪੰਥ ਮੇਰਾ ਭਰਾ। ਇੱਦਾਂ ਦੀਆਂ ਗੱਲਾਂ ਕਰਨ ਦੇ ਨਾਲ ਉਹਨਾਂ ਦਾ ਕੱਦ ਇੱਕਦਮ ਉੱਚਾ ਹੋ ਜਾਣਾ ਸੀ। ਜਿਵੇਂ ਕਿ ਉਹਨਾਂ ਦੇ ਸੰਬੰਧ ਵਿੱਚ ਹਾਲਾਤ ਸਾਜ਼ਗਾਰ ਬਣੇ ਹੋਏ ਸੀ, ਉਹਦੇ ਵਿੱਚ ਇੱਕ ਪਲੱਸ ਪੁਆਇੰਟ ਹੋ ਜਾਣਾ ਸੀ ਅਤੇ ਬੜਾ ਉਹਨਾਂ ਨੂੰ ਮਾਈਲੇਜ ਮਿਲਣਾ ਸੀ ਇਸ ਗੱਲ ਦਾ। ਇੱਦਾਂ ਦੀਆਂ ਸਲਾਹਾਂ ਕਿਉਂ ਨਹੀਂ ਕੋਈ ਦਿੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਬਹੁਤ ਧੰਨਵਾਦ। ਤੁਹਾਡੇ ਇਸ 'ਤੇ ਕੀ ਵਿਚਾਰ ਨੇ, ਜ਼ਰੂਰ ਦੱਸਣਾ ਜੀ। ਮਿਹਰਬਾਨੀ।